ਇਹਦਾ ਜਵਾਬ ਦੇਣ ਵੀ ਇਹ ਕੀ ਹੈ। ਇਹ ਦੇਖੋ, ਆਹ ਰਾਸ਼ਨ ਕਿੱਟ, ਦਾਲਾਂ ਨੇ, ਸਬਜ਼ੀਆਂ, ਸਾਰਾ ਕੁਝ ਖੁੱਲਿਆ ਪਿਆ ਹੈ। ਇਹ ਤੇ ਕੈਮਰਾ ਮਾਰ।
ਬਿਲਕੁਲ, ਬਿਲਕੁਲ।
ਇਹ ਤਾਂ 3-4 ਮਹੀਨੇ ਹੋ ਗਏ ਭਈਆ।
ਫੜ ਕੇ ਇਹਨਾਂ ਨੂੰ ਪੁੱਛ ਨਹੀਂ ਕੀਤੀ, ਇਹਨਾਂ ਨੂੰ।
ਜੇ ਖੰਨੇ ਦੀ ਪੁਲਿਸ ਇੱਥੇ ਰਾਸ਼ਨ ਵੰਡਵਾ ਸਕਦੀ ਹੈ ਤੇ ਇੱਥੇ ਦੀ ਪੁਲਿਸ ਬਾਕੀ। ਵੀਰ ਜੀ, ਵੀਰ ਜੀ, ਵੀਰ ਜੀ, ਹਾਂਜੀ, ਬੋਲੋ। ਅੱਛਾ, ਅਸੀਂ ਏਦਾਂ ਕਰਦੇ ਹਾਂ, ਇਹ ਟਰੱਕ ਨੂੰ ਨਾ, ਟਰੱਕ ਨੂੰ ਬੰਦ ਕਰਾ ਕੇ ਤੁਸੀਂ ਸੀਲ ਕਰਵਾ ਕੇ ਸਾਈਡ ਤੇ ਕਰ ਦਿਓ। ਹਾਂ, ਸੀਲ ਕਰਵਾ ਕੇ ਅਸੀਂ ਸਾਈਡ ਤੇ ਲਵਾ ਦਿੰਦੇ ਹਾਂ ਤਾਂ ਕਿ ਕੋਈ ਉਹ ਨਾ ਹੋਵੇ। ਅਸੀਂ ਕਰਵਾ ਦਿੰਦੇ ਹਾਂ।
ਅਰੇ ਭਾਜੀ ਯਾਰ।
ਉਹ ਦੇਖਣਗੇ ਆਪੇ, ਹੁਣ ਘਰ ਦੇ ਵਿੱਚ ਜਾ ਕੇ ਦੇਖਣ ਨਾ।
ਹਾਂਜੀ ਸਰ।
ਬ੍ਰਦਰ, ਧੱਕਾ ਨਾ ਮਾਰੋ ਯਾਰ। ਉਹ ਸਰ ਦੀ ਕਰਾਂਗੇ, ਇਹਨਾਂ ਦਾ ਕੀ ਬੋਲਣਾ?
ਕੀ ਕਹਿਣਾ ਚਾਹੋਗੇ?
Okay, okay.
Sir, ਜੋ ਇਹ ਸਮਾਨ ਫੜਿਆ ਗਿਆ ਇਸ ਬਾਰੇ?
2 ਮਿੰਟ ਪਹਿਲਾਂ।
ਦੇ ਦੇ, 2 ਮਿੰਟ ਖੜ੍ਹ ਜਾਓ, ਦੇ ਦੇ।
ਅਸੀਂ, ਇੱਕ ਮਿੰਟ, ਅਸੀਂ ਪੁਲਿਸ ਤੇ ਕੀ ਭਰੋਸਾ ਕਰ ਲਈਏ? ਹਲੇ ਤਾਂ ਜਿਹੜੀ ਲੇਡੀ ਦੇ ਘਰ ਉਤਰਿਆ ਰਾਸ਼ਨ, ਹਲੇ ਪਹਿਲਾਂ ਤਾਂ ਉੱਥੇ ਚੈੱਕ ਕਰਵਾ ਦਿਓ, ਫਿਰ ਅਸੀਂ ਟਰੱਕ ਲਿਜਾਣ ਦੇ ਦਾਂਗੇ। ਉਹ ਕਰਵਾਓ ਪਹਿਲਾਂ। ਅੱਛਾ ਚਲੋ, ਤੁਹਾਡੇ ਨਾਲ ਉਹ ਹੋ ਗਿਆ। ਤੁਸੀਂ ਵੀਰ ਜੀ, ਵੀਰ ਜੀ, ਤੁਸੀਂ ਪਹਿਲਾਂ ਜਿਹਦੇ ਘਰ ਰਾਸ਼ਨ ਉਤਰਿਆ, ਉਹਦੇ ਘਰ ਪੁਲਿਸ ਭੇਜੋ, ਅਸੀਂ ਨਾਲ ਲੈ ਕੇ ਜਾਂਦੇ ਹਾਂ। ਹਾਂ, ਉਹਦਾ ਜਿੰਦਾ ਖੁਲਵਾਓ, ਉਸ ਤੋਂ ਬਾਅਦ ਅਸੀਂ ਟਰੱਕ ਭੇਜ ਦਾਂਗੇ, ਮੇਰੀ ਸ਼ਿਓਰਟੀ ਤੁਹਾਨੂੰ ਰਹੀ। ਤੁਸੀਂ ਪਹਿਲਾਂ ਉਹਦੇ ਘਰ ਭੇਜੋ ਪੁਲਿਸ। ਨਹੀਂ, ਨਾ, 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 ਅਸੀਂ ਟਰੱਕ ਥਾਣੇ ਹੀ ਭੇਜਾਂਗੇ, ਪਰ ਪਹਿਲਾਂ ਉਸ ਲੇਡੀ ਦੇ ਘਰ ਪੁਲਿਸ ਜਾਏਗੀ, ਪਹਿਲਾਂ ਉਸ ਲੇਡੀ ਦੇ ਘਰ ਪੁਲਿਸ ਜਾਏਗੀ, ਉਸ ਤੋਂ ਬਾਅਦ ਟਰੱਕ ਥਾਣੇ ਜਾਏਗਾ। ਪਹਿਲਾਂ ਭੇਜੋ ਪੁਲਿਸ ਉੱਥੇ, ਇਹਨਾਂ ਨੂੰ ਕਹੋ ਉੱਥੇ ਪਹਿਲਾਂ ਪਹੁੰਚਣ। ਉਹਦਾ ਗੇਟ ਖੁਲਵਾਉਣ, ਉਹਦਾ ਤਾਲਾ ਤੋੜਨ, ਚਾਹੇ ਜੋ ਮਰਜ਼ੀ ਕਰਨ, ਅੰਦਰੋਂ ਪਹਿਲਾਂ ਰਾਸ਼ਨ ਬਰਾਮਦ ਕਰਨ, ਉਹ ਵੀ ਸਾਰਾ ਰਾਸ਼ਨ ਐਸੀ ਟਰੱਕ 'ਚ ਜਾਏਗਾ।
ਸਰ, ਤੁਸੀਂ ਕੀ ਕਹਿਣਾ ਚਾਹੋਗੇ ਜੋ ਰਾਸ਼ਨ
ਇੱਕ ਮਿੰਟ, ਗੱਲ ਕੰਮ ਕਰ ਲੈਣ ਦਿਓ ਉਹਨਾਂ ਨੂੰ। ਕੰਮ ਕਰ ਲੈਣ ਦਿਓ, ਇੱਕ ਮਿੰਟ।
ਗੱਲ ਤਾਂ ਕਰ ਲੈਂਦੇ, ਇੱਕ ਮਿੰਟ। ਗੱਲ ਕਰ ਲੈਂਦੇ ਨਾ ਪੂਰਾ।
ਕੀ ਕਹਿ ਰਹੇ ਆ ਜੀ ਆਰਓ ਸਾਹਿਬ, ਕੀ ਕਹਿ ਰਹੇ ਆ ਮੈਡਮ?
ਮੈਡਮ, ਮਾਈਕ ਲਗਾ।
ਕੀ ਕਹਿ ਰਹੇ ਨੇ?
ਆਰਓ ਸਾਹਿਬ ਕਹਿ ਰਹੇ ਆ ਵੀ ਟਰੱਕ ਪੁਲਿਸ ਦੇ ਵਿੱਚ ਅਸੀਂ ਕੰਪਾਊਂਡ ਕਰਨਾ ਹੈਗਾ ਆ, ਠੀਕ ਹੈ, ਉਹ ਆਪਣੇ, ਅਸੀਂ ਲਾਅ ਦੇ ਨਾਲ ਚੱਲਣ ਵਾਲੇ ਹਾਂ, ਅਸੀਂ ਉੱਥੇ ਕੰਪਾਊਂਡ ਕਰਾਵਾਂਗੇ। ਪਰ ਸਾਡੀ ਮੰਗ ਇਹ ਹੈਗੀ ਆ ਕਿ ਜਿਹੜੀ ਲੇਡੀ ਦੇ ਘਰ ਪਹਿਲਾਂ ਰਾਸ਼ਨ 60 ਬੋਰੀਆਂ ਉਤਰੀਆਂ, ਉੱਥੇ ਪੁਲਿਸ ਚੱਲੇ, ਉੱਥੋਂ ਰਾਸ਼ਨ ਪਹਿਲਾਂ ਬਰਾਮਦ ਕਰਾਵੇ, ਜਿਹੜਾ ਉਹ ਡਰਾਈਵਰ ਹੀ ਦੱਸ ਰਿਹਾ ਕਿ ਮੈਂ ਇੱਥੇ ਉਤਰਾ ਕੇ ਆਇਆ। 60 ਬੋਰੀਆਂ ਘੱਟ ਨਹੀਂ ਹੁੰਦੀਆਂ, 60 ਬੋਰੀਆਂ 'ਚ ਪਤਾ ਨਹੀਂ ਅੱਗੇ ਕਿੰਨੇ ਪੈਕੇਟ ਹੋਣੇ ਆ। ਉਹ ਵੀ ਰਾਸ਼ਨ ਇੱਥੇ ਵਿੱਚ ਰੱਖ ਕੇ ਨਾਲ ਕੰਪਾਊਂਡ ਕਰੇ ਸਾਰਾ ਦਾ ਸਾਰਾ ਟਰੱਕ। ਇਹ ਨਹੀਂ ਆ ਵੀ ਇੱਥੋਂ ਜਿੰਨਾ ਕੁ ਹੈਗਾ ਇਹ ਲੈ ਜਾਵੇ ਤੇ ਰਾਤ ਨੂੰ ਬਾਕੀ ਬੋਰੀਆਂ ਵੰਡਦੇ ਰਹਿਣ। ਪਹਿਲਾਂ ਉਹਦੇ ਘਰ ਜਾ ਕੇ ਵੀ ਸਾਰਾ ਰਾਸ਼ਨ ਉੱਥੋਂ ਕੱਢਣ।